ਅਹ ਅੱਜ ਅਸੀਂ ਅਧਿਆਪਕ ਸਾਂਝੇ ਮੋਰਚੇ ਦੇ ਬੈਨਰ ਤੇ ਸਿੱਖਿਆ ਮੰਤਰੀ ਦੇ ਪਿੰਡ ਇੱਥੇ ਰੈਲੀ ਕਰ ਰਹੇ ਹਾਂ। ਅਧਿਆਪਕਾਂ ਦੀਆਂ ਬਹੁਤ ਜਾਇਜ਼ ਮੰਗਾਂ ਪਿਛਲੇ ਤਿੰਨ ਸਾਲਾਂ ਤੋਂ ਸਰਕਾਰ ਉਹਨਾਂ ਨੂੰ ਅਣਗੌਲਿਆ ਕਰ ਰਹੀ ਹੈ। ਕੁਝ ਮੰਗਾਂ ਤਾਂ ਇਹਦੇ ਵਿੱਚ ਐਸੀਆਂ ਜਿਨ੍ਹਾਂ ਦੇ ਉੱਤੇ ਸਰਕਾਰ ਦਾ ਕੋਈ ਪੈਸਾ ਖਰਚ ਨਹੀਂ ਹੁੰਦਾ। ਉਹਨਾਂ ਦੇ ਵਿੱਚੋਂ ਸਭ ਤੋਂ ਬਹੁਤ ਮਹੱਤਵਪੂਰਨ ਮੰਗ ਜਿਹੜੀ ਹੈ, ਉਹ ਹੈ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਜਿਹੜੇ ਆ ਉਹ ਬੰਦ ਕੀਤੇ ਜਾਣ। ਮੁੱਖ ਮੰਤਰੀ ਸਾਹਿਬ ਨੇ ਐਲਾਨ ਵੀ ਕੀਤਾ, ਮੰਤਰੀ ਸਾਹਿਬ ਵੀ ਕਹਿ ਰਹੇ ਆ, ਪਰ ਅੱਜ ਦੀ ਅਵਸਥਾ ਇਹ ਹੈ ਵੀ ਨੱਬੇ ਪਰਸੈਂਟ ਪ੍ਰਾਇਮਰੀ ਟੀਚਰ ਜਿਹੜਾ ਉਹ ਬੀਐਲਓ ਲੱਗਿਆ ਹੋਇਆ ਤੇ ਪੱਕੇ ਤੌਰ ਤੇ ਕਈ ਅਧਿਆਪਕ ਸਾਲਾਂ ਬੱਧੀ ਜਿਹੜੇ ਆ ਇਲੈਕਸ਼ਨਾਂ ਦੇ ਦਫ਼ਤਰਾਂ ਦੇ ਵਿੱਚ ਜਾਂ ਦੂਜੇ ਦਫ਼ਤਰਾਂ ਦੇ ਵਿੱਚ ਲਾਏ ਹੋਏ ਆ। ਇਹ ਸਾਡੀ ਮੰਗ ਹੈ। ਤੇ ਦੂਜੀ ਸਾਡੀ ਮੰਗ ਹੈ ਵੀ ਜਿਹੜੇ ਅਧਿਆਪਕ ਪ੍ਰਮੋਟ ਹੋਏ, ਲੈਕਚਰਰ ਪ੍ਰਮੋਟ ਹੋਏ, ਮਾਸਟਰ ਕਾਡਰ ਦੇ ਪ੍ਰਮੋਟ ਹੋਏ, ਉਹਨਾਂ ਦੇ ਸਟੇਸ਼ਨ ਉਹਨਾਂ ਦੇ ਸਕੂਲਾਂ ਦੇ ਵਿੱਚ ਖਾਲੀ ਹੈ, ਉਹ ਸਾਰੇ ਖਾਲੀ ਸਟੇਸ਼ਨ ਸ਼ੋਅ ਕਰਕੇ ਸਰਕਾਰ ਉਹਨਾਂ ਨੂੰ ਸਟੇਸ਼ਨ ਦੇਵੇ। ਤੇ ਜਿਵੇਂ ਸਰਕਾਰ ਇਹ ਕਰ ਰਹੀ ਹੈ ਵੀ ਸਕੂਲ ਆਫ ਐਮੀਨੈਂਸ ਤੇ ਸੀਨੀਅਰ ਸੈਕੰਡਰੀ ਸਕੂਲਾਂ ਦੀ ਵੱਡੀ ਗਿਣਤੀ ਵਾਲੇ ਸਕੂਲਾਂ ਨੂੰ, ਲੱਗਦਾ ਸਰਕਾਰ ਦਾ ਮਨਸ਼ਾ ਹੈ ਵੀ ਸਰਕਾਰ ਜਿਹੜੇ ਬਾਕੀ ਸਕੂਲ ਹੈ ਉਹਨਾਂ ਨੂੰ ਰੱਬ ਆਸਰੇ ਛੱਡਣਾ ਚਾਹੁੰਦੀ ਹੈ ਤੇ ਹੌਲੀ ਹੌਲੀ ਉਹ ਸਕੂਲਾਂ ਨੂੰ ਬੰਦ ਕਰਨਾ ਚਾਹੁੰਦੀ ਹੈ। ਤੇ ਅਧਿਆਪਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਕੰਪਿਊਟਰ ਟੀਚਰਾਂ ਦੇ ਲਈ ਸਰਕਾਰ ਉਹਨਾਂ ਨੂੰ ਪੱਕੇ ਨਹੀਂ ਕਰ ਰਹੀ, ਨਾ ਉਹਨਾਂ ਦੇ ਪੇ ਕਮਿਸ਼ਨ ਬਣਾ ਰਹੀ ਹੈ। ਸੀ ਐਂਡ ਬੀ ਅਧਿਆਪਕਾਂ ਦੇ ਉੱਤੇ ਜਿਹੜਾ ਰਿਕਵਰੀ ਦਾ ਪੱਤਰ ਉਹਨਾਂ ਨੇ ਕਰ ਦਿੱਤਾ, ਜੇ ਸੀ ਐਂਡ ਬੀ the recovery ਹੁੰਦੀ ਹੈ ਤਾਂ ਸਾਰੇ ਅਧਿਆਪਕ ਵਰਗ ਦੀ ਰਿਕਵਰੀ, ਆਉਣ ਵਾਲੇ ਦਿਨਾਂ 'ਚ ਬਾਕੀ ਕੈਟਾਗਰੀਆਂ ਦੀ ਵੀ ਰਿਕਵਰੀ ਹੋਊਗੀ। ਇਸ ਕਰਕੇ
ਕਿੰਨਾ ਕੁ ਜਿਹੜਾ ਹੈ ਮੁਲਾਜ਼ਮ ਆਗੂ ਇੱਥੇ ਪਹੁੰਚੇ ਹੈ ਵੀ ਹੋਰ ਕਿੰਨੇ ਕੁ ਆ ਸਕਦੇ ਆ, ਪੰਡਾਲ ਦੀ ਕੀ ਸਥਿਤੀ ਹੈ ਜੀ?
ਸਾਡੇ ਕੋਲ ਜਿਹੜੀਆਂ ਪਹਿਲੀਆਂ ਰਿਪੋਰਟਾਂ ਹੈ ਬਲਵਿੰਦਰ ਜੀ, ਉਹਨਾਂ ਰਿਪੋਰਟਾਂ ਦੇ ਵਿੱਚ ਸਾਡੀ ਗਿਣਤੀ ਦਸ ਹਜ਼ਾਰ ਤੋਂ ਉੱਤੇ ਦੀ ਹੈ ਪਹਿਲੀਆਂ ਰਿਪੋਰਟਾਂ ਦੇ ਵਿੱਚ। ਪਰ ਜਿਵੇਂ ਜਿਵੇਂ ਰੈਲੀ ਦੇ ਦਿਨ ਨੇੜੇ ਆਉਂਦੇ ਗਏ, ਉਦੋਂ ਉਦੋਂ ਫੀਲਡ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਸੀ ਤੇ ਤੁਸੀਂ ਇਹ ਦੇਖ ਰਹੇ ਹੋ ਵੀ ਹੁਣ ਵੀ ਕਾਫਲੇ ਆ ਰਹੇ ਆ ਤਿੰਨ ਚਾਰ।